ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਂ ਥਾਂ ਲੱਗੀਆਂ ਮਿੱਲਾਂ ਨੂੰ ਬੰਦ ਕਰਨ ਤੋਂ ਕਿਉਂ ਸਰਕਾਰ ਡਰੇ? ਜੇ ਕਿਸਾਨਾਂ ਦੇ ਖੇਤੋਂ ਧੂੰਆਂ ਉੱਡੇ, ਝੱਟ ਪਹੁੰਚ ਜਾਂਦੀ ਆ ਪੁਲਿਸ ਘਰੇ। ਕੌਣ ਸੁਣਾਉਂਦਾ ਹੁਕਮ ਬੈਠ ਕੇ, ਕਿੱਥੋਂ ਦੱਸ ਦਿਓ ਆਰਡਰ ਜਾਂਦਾ ਹੈ? ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਕਿਸਾਨਾਂ ਦਾ ਧੂੰਆਂ ਪਹੁੰਚ ਕਿਵੇਂ ਬਾਰਡਰ ਜਾਂਦਾ ਹੈ? ਕਰਕੇ ਖਾਸਾ ਨੁਕਸਾਨ ਦੇਖ ਲਿਓ, ਦਿੱਲੀਓਂ ਆਊ ਫਰਮਾਨ ਦੇਖ ਲਿਓ। ਕਰਕੇ ਖਾਸਾ ਨੁਕਸਾਨ ਦੇਖ ਲਿਓ, ਦਿੱਲੀਓਂ ਆਊ ਫਰਮਾਨ ਦੇਖ ਲਿਓ। ਪਾਕਿਸਤਾਨੋਂ ਵੀ ਲਿਖਣਗੇ ਚਿੱਠੀਆਂ, ਰੋਂਦਾ ਤੁਸੀਂ ਕਿਸਾਨ ਦੇਖ ਲਿਓ। ਫੋਟੋਆਂ ਖਿਚਵਾ ਮੁੜ ਆਉਂਦਾ ਸਾਡਾ, ਜਿੱਥੇ ਸਾਹਿਬ ਬਹਾਦਰ ਜਾਂਦਾ ਹੈ। ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਕਿਸਾਨਾਂ ਦਾ ਧੂੰਆਂ ਪਹੁੰਚ ਕਿਵੇਂ ਬਾਰਡਰ ਜਾਂਦਾ ਹੈ? ਮਸਲਾ ਕਰੋਗੇ ਕਿੱਦਾਂ, ਮਸਲਾ ਕਰੋਗੇ ਕਿੱਦਾਂ, ਗੱਲ ਵੀ ਦੱਸ ਦਿਓ। ਪਰਾਲੀ ਦਾ ਕੋਈ ਹੱਲ ਵੀ ਦੱਸ ਦਿਓ। ਗੱਠਾਂ ਰੁਲਦੀਆਂ, ਗੱਠਾਂ ਰੁਲਦੀਆਂ ਖੇਤਾਂ ਦੇ ਵਿੱਚ, ਕਦ ਸਵਰੇਗਾ ਸਾਡਾ ਕੱਲ੍ਹ ਵੀ ਦੱਸ ਦਿਓ। ਤੁਸੀਂ ਨਜ਼ਾਰੇ ਲੈਂਦੇ ਵਿੱਚ ਮਹਿਲਾਂ ਬਹਿ ਕੇ, ਕਿਸਾਨ ਤਾਂ ਮਿੱਟੀ ਨਾਲ ਲਿਬੜੀ ਝਾੜੀ ਚਾਦਰ ਜਾਂਦਾ ਹੈ। ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਜੱਟਾਂ ਦਾ ਧੂੰਆਂ ਪਹੁੰਚ ਕਿਵੇਂ ਬਾਰਡਰ ਜਾਂਦਾ ਹੈ? ਵੋਟਾਂ ਦਾ ਤੁਸੀਂ ਮੁੱਲ ਨਹੀਂ ਮੋੜਦੇ, ਵੋਟਾਂ ਦਾ ਤੁਸੀਂ ਮੁੱਲ ਨਹੀਂ ਮੋੜਦੇ, ਪੰਜ ਪੰਜ ਸਾਲੀਂ ਹੱਥ ਬੂਹੇ ਆਣ ਜੋੜਦੇ। ਬੁੱਢੀ ਉਮਰੇ ਤੁਸੀਂ ਤਰਸ ਨਾ ਕਰਦੇ, ਸਾਡੇ ਬਾਪੂਆਂ ਨੂੰ ਸੜਕਾਂ ਤੇ ਰੋਲਦੇ। ਉਂਝ ਦਸ਼ ਉਂਝ ਦੁਸ਼ਮਣ ਨੂੰ ਵੀ ਅਸੀਂ ਚਾਹ ਪਾਣੀ ਪੁੱਛਦੇ, ਉਂਝ ਦੁਸ਼ਮਣ ਨੂੰ ਵੀ ਅਸੀਂ ਚਾਹ ਪਾਣੀ ਪੁੱਛਦੇ, ਪਰ ਤੇਰੇ ਧੱਕੇ ਅੱਗੇ ਇਹ ਦਿਲ ਘਾਬਰ ਜਾਂਦਾ ਹੈ। ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਜੱਟਾਂ ਦਾ ਧੂੰਆਂ ਪਹੁੰਚ ਕਿਵੇਂ ਬਾਰਡਰ ਜਾਂਦਾ ਹੈ? ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਕਿਸਾਨਾਂ ਦਾ ਧੂੰਆਂ ਕਿਵੇਂ ਪਹੁੰਚ ਬਾਰਡਰ ਜਾਂਦਾ ਹੈ? ਵੋਟਾਂ ਦਾ ਤੁਸੀਂ ਮੁੱਲ ਨਹੀਂ ਮੋੜਦੇ, ਪੰਜ ਪੰਜ ਸਾਲੀਂ ਹੱਥ ਬੂਹੇ ਅੱਗੇ ਆਣ ਜੋੜਦੇ। ਬੁੱਢੀ ਉਮਰੇ ਤੁਸੀਂ ਤਰਸ ਨਾ ਕਰਦੇ, ਸਾਡੇ ਬਾਪੂਆਂ ਨੂੰ ਸੜਕਾਂ ਤੇ ਰੋਲਦੇ। ਉਂਝ ਦੁਸ਼ਮਣ ਨੂੰ ਵੀ ਅਸੀਂ ਚਾਹ ਪਾਣੀ ਪੁੱਛਦੇ, ਉਂਝ ਦੁਸ਼ਮਣ ਨੂੰ ਵੀ ਅਸੀਂ ਚਾਹ ਪਾਣੀ ਪੁੱਛਦੇ, ਪਰ ਤੇਰੇ ਧੱਕੇ ਅੱਗੇ ਇੱਕ ਦਿਲ ਘਾਬਰ ਜਾਂਦਾ ਹੈ। ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਕਿਸਾਨਾਂ ਦਾ ਧੂੰਆਂ ਕਿਵੇਂ ਪਹੁੰਚ ਬਾਰਡਰ ਜਾਂਦਾ ਹੈ? ਅੰਨਦਾਤੇ ਨੂੰ ਲਾ ਬੈਰੀਗੇਟ ਵਿਚਾਲੇ ਰੋਕ ਲੈਂਦੇ, ਫਿਰ ਜੱਟਾਂ ਦਾ ਧੂੰਆਂ ਕਿਵੇਂ ਪਹੁੰਚ ਬਾਰਡਰ ਜਾਂਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥੋੜ੍ਹਾ ਜਿਹਾ ਜਿਹੜੀ ਪਰਾਲੀ ਦੇ ਉੱਤੇ ਇਹ ਲਿਖੀ ਸੀਗੀ ਆਪਾਂ ਥੋੜ੍ਹਾ ਜਿਹੀ ਕਵਿਤਾ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ। ਤੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।